ਪਿਛਲੇ ਇੱਕ ਸਾਲ ਤੋਂ ਕਾਫੀ ਚਰਚਾ ਚੱਲ ਰਹੀ ਹੈ ਜੀ ਕਿ ਪੂਸਾ ਚੁਤਾਲੀ, ਪੀਲੀ ਪੂਸਾ, ਡੋਗਰ ਪੂਸਾ ਅਤੇ ਹੋਰ ਇੱਦਾਂ ਦੀਆਂ ਜਿਹੜੀਆਂ ਵੀ ਵੈਰਾਈਟੀਆਂ ਡੇਢ ਸੌ ਦਿਨ ਜਾਂ ਇੱਕ ਸੌ ਸੱਠ ਦਿਨ ਦੇ ਆਸ-ਪਾਸ ਪੱਕਣ ਦੇ ਲਈ ਲੈਂਦੀਆਂ ਨੇ, ਇਹ ਸਾਰੀਆਂ ਬੰਦ ਹੋ ਰਹੀਆਂ ਨੇ। ਪੰਜਾਬ ਸਰਕਾਰ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਡਿੱਗ ਰਿਹਾ, ਉਸ ਕਾਰਨ ਜਿਹੜੀਆਂ ਇੱਦਾਂ ਦੀਆਂ ਵੈਰਾਈਟੀਆਂ ਉਹ ਬੰਦ ਹੋਣ ਜਾ ਰਹੀਆਂ ਨੇ। ਪਰ ਪੱਕੀ ਚਿੱਠੀ ਕਿਸੇ ਦੀ ਨਹੀਂ ਨਿਕਲੀ ਹੈਗੀ ਕਿ ਇਹ ਜਿਹੜੀਆਂ ਵੈਰਾਈਟੀਆਂ ਬੰਦ ਹੋਣਗੀਆਂ ਜਾਂ ਨਹੀਂ ਹੋਣਗੀਆਂ। ਅੱਜ ਦਿਨ ਜਿਹੜਾ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਪੰਜ ਮਈ ਹੈ ਜੀ। ਹਾਲੇ ਤੱਕ ਕੋਈ ਪੱਕੀ ਨੋਟੀਫਿਕੇਸ਼ਨ ਜਾਰੀ ਨਹੀਂ ਹੋਈ ਕਿ ਪੂਸਾ ਚੁਤਾਲੀ ਜਿਹੜੀ ਆ ਉਹ ਬੰਦ ਹੋ ਰਹੀ ਹੈ, ਪਰ ਪੀਲੀ ਪੂਸਾ ਅਤੇ ਡੋਗਰ ਪੂਸਾ ਜਿਹੜੀ ਹੈ ਜ਼ਰੂਰ ਬੰਦ ਹੋ ਰਹੀਆਂ ਨੇ ਜੀ। ਇਹਨਾਂ ਨੂੰ ਲਗਾ ਕੇ ਹੁਣ ਕੋਈ ਫਾਇਦਾ ਨਹੀਂ ਹੈਗਾ। ਪੂਸਾ ਚੁਤਾਲੀ ਸੈਂਟਰ ਗੌਰਮੈਂਟ ਦੇ ਰਿਸਰਚ ਸੈਂਟਰ ਪੂਸਾ ਸੰਸਥਾਨ ਵੱਲੋਂ ਉੱਨੀ ਸੌ ਤਰਾਨਵੇਂ ਦੇ ਵਿੱਚ ਲਾਂਚ ਹੋਈ ਸੀ ਅਤੇ ਉੱਨੀ ਸੌ ਤਰਾਨਵੇਂ ਤੋਂ ਲੈ ਕੇ ਦੋ ਹਜ਼ਾਰ ਦਸ, ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨੇ ਆਪਣਾ ਪੂਰਾ ਦਬਦਬਾ ਜਿਹੜਾ ਇਹ ਉਹ ਪੰਜਾਬ ਅਤੇ ਹਰਿਆਣੇ ਦੇ ਵਿੱਚ ਬਣਾ ਕੇ ਰੱਖਿਆ ਅਤੇ ਸਾਰੀਆਂ ਵੈਰਾਈਟੀਆਂ ਜਿਹੜੀਆਂ ਇਹਦੇ ਸਾਹਮਣੇ ਫੇਲ ਸੀਗੀਆਂ, ਕਿਉਂਕਿ ਉਸ ਸਮੇਂ ਜਿਹੜਾ ਪੰਜਾਬ ਦਾ ਪੌਣ ਪਾਣੀ ਸੀ ਇਸ ਵੈਰਾਈਟੀ ਦੇ ਲਈ ਬਿਲਕੁਲ ਢੁਕਵਾਂ ਸੀਗਾ ਅਤੇ ਇਸ ਵੈਰਾਈਟੀ ਦਾ ਜਿਹੜਾ ਝਾੜ ਸੀਗਾ ਉਹ ਪੈਂਤੀ ਤੋਂ ਚਾਲੀ ਕੁਆਂਟਲ ਪਰ ਏਕੜ ਦਾ ਸੀਗਾ ਅਤੇ ਦੂਜੀਆਂ ਵੈਰਾਈਟੀਆਂ ਉਸ ਸਮੇਂ ਸਿਰਫ ਅਠਾਈ ਤੋਂ ਤੀਹ ਕੁਆਂਟਲ ਦਾ ਝਾੜ ਹੀ ਦੇਣ ਦੇ ਵਿੱਚ ਜਿਹੜਾ ਸਕਸ਼ਮ ਸੀਗੀਆਂ। ਇਸ ਲਈ ਜਿਹੜਾ ਇਹ ਪੂਸਾ ਚੁਤਾਲੀ ਦਾ ਨਾਂ ਅੱਜ ਤੱਕ ਪੰਜਾਬ ਅਤੇ ਹਰਿਆਣੇ ਦੇ ਵਿੱਚ ਚੱਲ ਰਿਹਾ ਏ। ਪਿਛਲੇ ਦਹਾਕਿਆਂ ਦੇ ਵਿੱਚ ਪੂਸਾ ਚੁਤਾਲੀ ਦੀ ਕਾਮਯਾਬੀ ਦੇ ਇਹੀ ਕਾਰਨ ਸੀ ਕਿ ਇੱਕ ਤਾਂ ਇਹਦਾ ਜਿਹੜਾ ਝਾੜ ਹੈ ਉਹ ਬਹੁਤ ਜ਼ਿਆਦਾ ਨਿਕਲਦਾ ਸੀਗਾ। ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਪੈਂਤੀ ਤੋਂ ਚਾਲੀ ਕੁਆਂਟਲ ਦਾ ਝਾੜ ਜਿਹੜਾ ਇਹ ਇਹ ਪਰ ਏਕੜ ਦੇ ਵਿੱਚੋਂ ਦੇ ਕੇ ਜਾਂਦੀ ਸੀ, ਖਰਚਾ ਕਾਫੀ ਘੱਟ ਹੁੰਦਾ ਸੀ। ਅਤੇ ਦੂਜਾ ਇਸ ਵੈਰਾਈਟੀ ਦੀ ਜਿਹੜੀ ਰੋਗ ਪ੍ਰਤੀਰੋਧਕ ਸ਼ਮਤਾ ਸੀਗੀ, ਬਿਮਾਰੀਆਂ ਦਾ ਟਾਕਰਾ ਕਰਨ ਦੀ ਤਾਕਤ ਸੀਗੀ, ਉਹ ਬਹੁਤ ਜ਼ਿਆਦਾ ਸੀ। ਇਸ ਕਰਕੇ ਜਿਹੜੀ ਇਹ ਵੈਰਾਈਟੀ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਕਾਫੀ ਆਪਣਾ ਨਾਂ ਰੌਸ਼ਨ ਕੀਤਾ ਹੈ। ਪੂਸਾ ਚੁਤਾਲੀ ਮਿੱਲ ਵਾਲਿਆਂ ਦੀ ਵੀ ਪਹਿਲੀ ਪਸੰਦ ਹੈ, ਕਿਉਂਕਿ ਇਸ ਦੇ ਵਿੱਚ ਜਿਹੜਾ ਚੌਲਾਂ ਦੀ ਰਿਕਵਰੀ ਆ ਉਹ ਵੀ ਬਹੁਤ ਜ਼ਿਆਦਾ ਏ ਅਤੇ ਜਿਹੜੇ ਸੈਲਰ ਮਾਲਕ ਨੇ ਉਹ ਇਸ ਵੈਰਾਈਟੀ ਨੂੰ ਖਰੀਦ ਕੇ ਕਾਫੀ ਖੁਸ਼ ਨੇ, ਕਿਉਂਕਿ ਇਸ ਦੇ ਵਿੱਚ ਜਿਹੜਾ ਡੈਮੇਜ ਅਤੇ ਡਿਸਕਲਰ ਹੈ ਉਹ ਕਾਫੀ ਘੱਟ ਹੁੰਦਾ ਏ ਅਤੇ ਸੈਲਰ ਵਾਲਿਆਂ ਨੂੰ ਕਾਫੀ ਮੁਨਾਫਾ ਹੁੰਦਾ ਇਸ ਵੈਰਾਈਟੀ ਤੋਂ ਜਿਹੜਾ ਉਹ ਚੌਲ ਕੱਢ ਕੇ ਦਿੰਦੇ ਨੇ। ਹੁਣ ਆਪਾਂ ਗੱਲ ਕਰਾਂਗੇ ਕਿ ਜਿਹੜੀ ਪੂਸਾ ਚੁਤਾਲੀ ਉਹ ਬੈਨ ਤਾਂ ਨਹੀਂ ਹੋਈ, ਪਰ ਹੁਣ ਇਸ ਝੋਨੇ ਦੇ ਸੀਜ਼ਨ ਦੇ ਵਿੱਚ ਜਿਹੜੀ ਆ ਉਹ ਪੂਸਾ ਚੁਤਾਲੀ ਲਗਾ ਕੇ ਫਾਇਦਾ ਹੈ ਜਾਂ ਨਹੀਂ ਹੈ, ਇਸ 'ਤੇ ਆਪਾਂ ਚਰਚਾ ਕਰਾਂਗੇ। ਇਸ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਝੋਨੇ ਵਾਲਾ ਖੇਤ ਦੇਖ ਰਹੇ ਹੋ, ਇਹ ਵੈਰਾਈਟੀ ਹੈ ਜੀ ਪੂਸਾ ਚੁਤਾਲੀ ਅਤੇ ਪਿਛਲੇ ਕੁਝ ਸਾਲਾਂ ਦੇ ਵਿੱਚ ਪੂਸਾ ਚੁਤਾਲੀ ਦੇ ਵਿੱਚ ਜਿਹੜੀਆਂ ਬਿਮਾਰੀਆਂ ਦਾ ਹਮਲਾ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੋਣ ਲੱਗ ਗਿਆ ਹੈ ਅਤੇ ਦੋ ਹਜ਼ਾਰ ਇੱਕੀ, ਦੋ ਹਜ਼ਾਰ ਬਾਈ ਦੇ ਵਿੱਚ ਤਾਂ ਜਿਹੜੀ ਬੂਟੇ ਛੋਟੇ ਹੋਣ ਵਾਲੀ ਬਿਮਾਰੀ ਆਈ ਸੀਗੀ, ਉਸਨੇ ਜਿਹੜੇ ਪੂਸਾ ਚੁਤਾਲੀ ਦੇ ਪੂਰੇ ਖੇਤਾਂ ਦੇ ਖੇਤ ਤਬਾਹ ਕਰ ਦਿੱਤੇ ਅਤੇ ਕਿਸਾਨਾਂ ਨੂੰ ਜਿਹੜਾ ਇਹ ਬਹੁਤ ਵੱਡਾ ਘਾਟਾ ਹੋਇਆ ਸੀ।
ਪੂਸਾ ਚੁਤਾਲੀ ਦੇ ਵਿੱਚ ਸਭ ਤੋਂ ਵੱਧ ਬੀ ਐਲ ਵੀ ਦਾ ਹਮਲਾ ਜਿਹੜਾ ਵੇਖਣ ਨੂੰ ਮਿਲਦਾ ਹੈ, ਜਿਹੜੀ ਕਿ ਬੈਕਟੀਰੀਅਲ ਲੀਫ ਬਲਾਈਟ ਹੁੰਦੀ ਹੈ, ਅਤੇ ਉਸ ਤੋਂ ਬਾਅਦ ਜਿਹੜਾ ਤੇਲਾ ਵੀ ਇਸ ਵੈਰਾਈਟੀ 'ਤੇ ਹੁਣ ਜ਼ਿਆਦਾ ਅਟੈਕ ਕਰਦਾ ਏ। ਅਤੇ ਸਭ ਤੋਂ ਵੱਧ ਜਿਹੜੀ ਦਿੱਕਤ ਆਉਂਦੀ ਹੈ ਉਹ ਆ ਜੀ ਜਿਹੜੀ ਫੰਗਸ ਦੀ। ਫੰਗਸ ਦਾ ਅਟੈਕ ਹੁਣ ਪੂਸਾ ਚੁਤਾਲੀ 'ਤੇ ਕਾਫੀ ਹੋਣ ਲੱਗ ਗਿਆ ਅਤੇ ਇਹਨਾਂ ਸਾਰੀਆਂ ਬਿਮਾਰੀਆਂ ਦੀ ਰੋਕਥਾਮ ਦੇ ਲਈ ਵੀ ਜਿਹੜਾ ਕਿਸਾਨ ਨੂੰ ਕਾਫੀ ਖਰਚਾ ਕਰਨਾ ਪੈਂਦਾ। ਇਸ ਲਈ ਆਪਣੀ ਸਲਾਹ ਹੈ ਕਿ ਹੁਣ ਪੂਸਾ ਚੁਤਾਲੀ ਨੂੰ ਜਿਹੜਾ ਇਹ ਛੱਡਣ ਦਾ ਸਮਾਂ ਆ ਚੁੱਕਾ ਹੈ ਅਤੇ ਇਸ ਦੀ ਜਗ੍ਹਾ ਹੋਰ ਕਾਫੀ ਵਧੀਆ ਵੈਰਾਈਟੀਆਂ ਜਿਨ੍ਹਾਂ ਨੂੰ ਲਾ ਕੇ ਆਪਾਂ ਆਪਣੀ ਆਮਦਨ ਵਧਾ ਸਕਦੇ ਹਾਂ। ਜੇਕਰ ਤੁਸੀਂ ਪੂਸਾ ਚੁਤਾਲੀ ਲਾਉਣਾ ਹੀ ਚਾਹੁੰਦੇ ਹੋ ਤਾਂ ਜਿਹੜਾ ਇਸ ਦਾ ਬੀਜ ਹੈ ਉਹ ਵਧੀਆ ਅਤੇ ਚੰਗੇ ਅਦਾਰੇ ਤੋਂ ਖਰੀਦੋ। ਜੇਕਰ ਸੰਭਵ ਹੋਵੇ ਤਾਂ ਬੀਜ ਦੀ ਜਿਹੜੀ ਕੁਆਲਿਟੀ ਹੈ ਉਹ ਫਾਊਂਡੇਸ਼ਨ ਸੀਡ ਹੀ ਖਰੀਦ ਕੇ ਜਿਹੜਾ ਉਸਦੀ ਪਨੀਰੀ ਤਿਆਰ ਕਰਕੇ ਇਸ ਵੈਰਾਈਟੀ ਨੂੰ ਲਗਾਓ। ਉਮੀਦ ਹੈ ਜੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।